ਮਾਨ ਸਾਹਿਬ, ਕੀ ਕਮੀਆਂ ਰਹਿ ਗਈਆਂ ਸੰਗਰੂਰ ਦੇ ਵਿੱਚ ਇਸ ਵਾਰੀ, ਕਿਉਂਕਿ ਆਮ ਆਦਮੀ ਪਾਰਟੀ ਸੀਟ ਕੱਢਦੀ ਨਜ਼ਰ ਆਈ ਆ, ਪਿਛਲੀ ਵਾਰ ਜਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ।
ਕਦੇ ਕਦੇ ਸਿੱਖ ਮੈਨੂੰ ਟਾਲ ਦਿੰਦੇ ਆ, ਕਹਿੰਦੇ ਆ, ਤੂੰ ਬਾਹਰ ਰਹਿ ਥੋੜਾ ਚਿਰ, ਫੇਰ ਤੈਨੂੰ ਬੁਲਾ ਲਾਂਗੇ। ਨਾਜ਼ੁਕ ਸਥਿਤੀ ਬਹੁਤ ਹੈ, ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ 'ਚ ਪਹੁੰਚ ਜਾਣਾ।
ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਵੀ ਭਾਜਪਾ ਜਿਹੜੀ ਆ ਵੋਟਾਂ 'ਚ ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ? ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਚੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ। ਜੇ ਮੈਂ ਐਤਕੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਤਕੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰਾਉਣਾ ਸੀ ਕਿ ਇੱਕ ਮੋਦੀ, ਇੱਕ ਅਮਿਤ ਸ਼ਾਹ, ਇੱਕ ਜੈ ਸ਼ੰਕਰ, ਇੱਕ ਡੋਇਲ, ਰੌ ਦਾ ਮੁਖੀ ਤੇ ਸਾਬਕਾ ਰੌ ਦਾ ਮੁਖੀ ਗੋਇਲ, ਉਹਦੇ ਉੱਤੇ ਕਤਲ 200 302 ਦੇ ਮੁਕੱਦਮੇ ਦਰਜ ਕੀਤੇ ਜਾਣ, ਜਿਨ੍ਹਾਂ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਮਾਰਨ ਦੀ ਪੂਰੀ ਸਲਾਹ ਬਣਾਈ ਸੀ, ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲਏ। ਕੇਸ ਦਰਜ ਕੀਤਾ ਗਿਆ ਅਮਰੀਕਾ 'ਚ ਮੋਦੀ ਤੇ ਹਿੰਦ ਹਕੂਮਤ ਦੇ ਖਿਲਾਫ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜੋ ਕੁਛ ਅੱਜ ਕਹਿਣ ਵਾਲੀਆਂ ਹੈਗੀਆਂ ਕਿ ਸਿੱਖ ਹੁਣ ਅਲੱਗਾ ਹੋਣਾ ਚਾਹੁੰਦੇ ਹੈ, ਅਲੱਗਾ ਹੋ ਕੇ ਇਹ ਚਾਹੁੰਦੇ ਹੈ ਕਿ ਸਾਡੀ ਅਲੱਗਾ ਆਜ਼ਾਦ ਸੋਵਰਨ ਬਾਦਸ਼ਾਹੀ, ਜਿਵੇਂ ਸੰਤ ਜਰਨੈਲ ਸਿੰਘ ਦੇ ਆਖਰੀ ਲਫ਼ਜ਼ ਸੀਗੇ ਕਿ ਜਦੋਂ ਫੌਜਾਂ ਹਿੰਦ ਦੀਆਂ ਆਈਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਸੋ ਅਸੀਂ ਚਾਹੁੰਦੇ ਹਾਂ ਕਿ ਸਾਡਾ ਮੁਲਕ ਹੁਣ ਅਲੱਗਾ ਬਣੇ ਜਮਹੂਰੀਅਤ ਤੇ ਅਮਨ ਪਸੰਦ ਤਰੀਕੇ ਦੇ ਨਾਲ। ਅਸੀਂ ਜਿਵੇਂ ਹਿੰਦੂ ਇੰਡੀਆ ਦੇ ਵਿੱਚ ਆਜ਼ਾਦ ਹੈ, ਮੁਸਲਮਾਨ ਪਾਕਿਸਤਾਨ ਦੇ ਵਿੱਚ ਆਜ਼ਾਦ ਹੈ, ਅਸੀਂ ਸਿੱਖ ਆਪਣੀ ਆਜ਼ਾਦੀ ਦਾ ਮਾਣ ਆਪਣੇ ਖਾਲਿਸਤਾਨ ਦੇ ਵਿੱਚ ਮਾਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਇੱਕ ਪਾਸੇ ਅੱਜ ਘੱਲੂਘਾਰਾ ਦਿਵਸ ਆ, ਕੁਝ ਦਿਨ ਪਹਿਲਾਂ ਹੀ ਜਿਹੜਾ ਆ ਕਾਂਗਰਸ ਨੂੰ ਵੱਡੀ ਬਹੁਮਤ ਦੇ ਨਾਲ ਪੰਜਾਬ ਦੇ ਲੋਕਾਂ ਨੇ ਜਿਤਾਇਆ ਵਾ।
ਬੜੀ ਸ਼ਰਮ ਦੀ ਗੱਲ ਹੈ ਕਿ ਘੱਲੂਘਾਰਾ ਦਿਵਸ ਦੇ ਹੁੰਦਿਆਂ ਕਾਂਗਰਸ ਨੂੰ 7 ਸੀਟਾਂ ਸਿੱਖ ਕੌਮ ਨੇ ਦਿੱਤੀ ਹੈ। ਮੈਂ ਸਮਝਦਾ ਕਿ ਸਿੱਖ ਕੌਮ ਨੂੰ ਅਜੇ ਤੱਕ ਆਪਣੀ ਕੌਮੀਅਤ ਦਾ ਪਤਾ ਨਹੀਂ ਲੱਗਿਆ ਤੇ ਸਿੱਖ ਕੌਮ, ਜਿਵੇਂ ਲੋਕ ਕਹਿੰਦੇ ਐ, ਲਾਈ ਲੱਗ ਹੋ ਗਈ ਹੈ, ਇਹਦੀ ਕੌਮੀਅਤ ਬਹੁਤ ਢਿੱਲੀ ਹੋਈ ਹੈ, ਜਿਹੜੀ ਕੱਸਣੀ ਪੈਣੀ ਹੈ ਸਾਨੂੰ। ਅਕਾਲੀ ਦਲ ਅੰਮ੍ਰਿਤਸਰ ਇਸ ਨੂੰ ਕੱਸੂਗਾ। ਅੰਮ੍ਰਿਤਪਾਲ ਤੇ 32-32 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਹੈਗੇ ਹੈ। ਸਾਡੇ ਅਕਾਲ ਤਖਤ ਦੇ ਜਥੇਦਾਰ ਹਵਾਰਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ, ਸ਼ਬੀਰ ਸ਼ਾਹ, ਇਹ ਸਾਰੇ ਵੀ ਜਿਹੜੇ 32-32 ਸਾਲਾਂ ਤੋਂ ਕੈਦ ਕੱਟ ਰਹੇ ਹੈ ਅਸਾਮ ਤੇ ਹੋਰ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਰਿਹਾ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ।
ਮਾਨ ਸਾਹਿਬ, ਕੀ ਕਮੀਆਂ ਰਹਿ ਗਈਆਂ ਸੰਗਰੂਰ ਦੇ ਵਿੱਚ ਇਸ ਵਾਰੀ, ਕਿਉਂਕਿ ਆਮ ਆਦਮੀ ਪਾਰਟੀ ਸੀਟ ਕੱਢਦੀ ਨਜ਼ਰ ਆਈ ਆ, ਪਿਛਲੀ ਵਾਰ ਜਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ।
ਕਦੇ ਕਦੇ ਸਿੱਖ ਮੈਨੂੰ ਟਾਲ ਦਿੰਦੇ ਆ, ਕਹਿੰਦੇ ਤੂੰ ਬਾਹਰ ਰਹਿ ਥੋੜਾ ਚਿਰ, ਫੇਰ ਤੈਨੂੰ ਬੁਲਾ ਲਾਂਗੇ।
ਕਿ ਕਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤੁਹਾਨੂੰ?
ਕੀ ਪਤਾ ਇਹੀ ਪਾਰਲੀਮੈਂਟ ਟੁੱਟ ਜਾਵੇ, ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ। ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ 'ਚ ਪਹੁੰਚ ਜਾਣਾ ਹੈ।
ਕਿਉਂ ਟੁੱਟ ਜਾਣੀ ਹੈ? ਕੀ ਲੱਗਦਾ ਤੁਹਾਨੂੰ, ਟੁੱਟਣ ਦੇ ਕਾਰਨ ਕੀ ਲੱਗ ਰਿਹਾ ਹੈ?
ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ। ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ, ਉਹਨਾਂ ਦੇ ਉੱਤੇ ਗੜਬੜ ਹੋਊਗੀ। ਜਿਹੜੇ ਸੂਬਿਆਂ ਦੇ ਲੀਡਰ ਨੇ, ਨਤੀਸ਼ ਕੁਮਾਰ ਤੇ ਹੋਰ, ਉਹ ਹੋਮ ਮਿਨਿਸਟਰੀ ਮੰਗਣਗੇ, ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ, ਡਿਫੈਂਸ ਮਿਨਿਸਟਰੀ ਮੰਗਣ ਦੇਣਗੇ, ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ।
ਪਰ ਬਿਲਕੁਲ ਵਿਰੋਧ ਹੋਣ ਦੇ, ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਵੀ ਭਾਜਪਾ ਜਿਹੜੀ ਆ ਵੋਟਾਂ 'ਚ ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ? ਜੇ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ?
ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ, ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ, ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ।
ਹੁਣ NSA ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਚੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ।
ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਫਰੀਦਕੋਟ ਦੇ ਲੋਕਾਂ ਨੇ ਜਿਤਾਇਆ, ਕੀ ਉਹ ਪੰਜਾਬ ਦੇ ਲੋਕਾਂ ਦੇ, ਸੰਗਰੂਰ, ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ?
ਇਹ ਉਹ ਦੱਸ ਸਕਦੇ ਆ ਜੀ, ਮੈਂ ਨਹੀਂ ਦੱਸ ਸਕਦਾ ਕਿਸੇ ਦਾ। ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੀ।
ਜੀ।
ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸਜੀਪੀਸੀ ਦੀ ਇਲੈਕਸ਼ਨਸ।
ਠੀਕ। ਸ਼ੁਕਰੀਆ। ਮਾਨ ਸਾਹਿਬ, ਮੋਦੀ ਦੀ ਜਿੱਤ ਪੰਜਾਬ ਤੇ ਕੀ ਇਫੈਕਟ ਪਾਏਗੀ?
ਕੀ?
ਮੋਦੀ ਜੇਕਰ ਦੁਬਾਰਾ ਪ੍ਰਧਾਨ ਮੰਤਰੀ ਬਣਦੇ ਆ ਤੇ ਪੰਜਾਬ ਤੇ ਕੀ ਅਸਰ ਹੋ ਸਕਦਾ ਹੈ ਜੀ?
ਇਹ ਸਾਡਾ ਕਾਤਲ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈ, ਨਵੀਂ ਪਾਲਿਸੀ ਦੇ ਮੁਤਾਬਕ ਹਰਿਆਣੇ ਦੇ ਵਿੱਚ ਦੀਪ ਸਿੰਘ ਨੂੰ ਕਤਲ ਕਰਤਾ ਹੈ, ਮੂਸੇਵਾਲੇ ਨੂੰ ਪੰਜਾਬ 'ਚ ਕਰਤਾ ਹੈ, ਕੈਨੇਡਾ ਦੇ ਵਿੱਚ ਨਿੱਜਰ ਨੂੰ ਕਰਤਾ ਹੈ, ਮਲਕ ਨੂੰ ਕਰਤਾ ਹੈ, ਸੁਖਦੂਲ ਸਿੰਘ ਨੂੰ ਕਰਤਾ ਹੈ, ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਰਤਾ ਹੈ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਤਾ ਹੈ, ਰੋਡੇ ਨੂੰ ਕਰਤਾ ਹੈ। ਇਹਦੇ ਉੱਤੇ ਕਤਲ ਦਾ ਕੇਸ ਬਣੂਗਾ। ਜੇ ਮੈਂ ਪਾਰਲੀਮੈਂਟ ਜਾਂਦਾ ਤੇ ਉੱਥੇ ਮੈਂ ਇਹ ਆਪ ਨੰਗੀ ਕਰ ਦੇਣੀ ਸੀ, ਪਰ ਹੁਣ ਜਿਹੜੇ ਪਾਰਲੀਮੈਂਟ ਦੇ ਵਿੱਚ ਮੈਂਬਰ ਗਏ ਹੈ, ਇਹਨਾਂ ਨੂੰ ਖਾਲਿਸਤਾਨ ਦੇ ਮੁੱਦੇ ਤੋਂ ਥੱਲੇ ਨਹੀਂ ਆਉਣਾ ਚਾਹੀਦਾ। ਔਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਨੂੰ ਵਿੱਚ ਹਿੰਦ ਹਕੂਮਤ ਦੀ ਇੰਟੈਲੀਜੈਂਸ ਏਜੰਸੀਜ਼ ਨੇ ਕਤਲ ਕਰਤੇ ਹੈ, ਉਹਨਾਂ ਦੀ ਗੱਲ ਤਕੜੇ ਹੋ ਕੇ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
Thank you ਜੀ ਸਾਰਿਆਂ ਦਾ।